ਸਤਿ ਸ੍ਰੀ ਅਕਾਲ ਜੀ। ਹਾਂਜੀ ਵੀਰੇ, ਪੰਤਾਲੀ ਗਾਵਾਂ ਵਿਕਾਊ, ਪੰਤਾਲੀ ਗਾਵਾਂ ਵੀਰੇ ਵਿਕਾਊ, ਵੱਡੀਆਂ ਫਾਰਮ ਵਾਲੀਆਂ। ਵੈਰਾਈਟੀ ਬਾਈ ਜੀ ਸਾਰੀ ਹੈਗੀ ਹੈਗੀ। ਤੋਕੜ ਬੈੜ ਵਾਲਾ ਵੀਰ ਫੋਨ ਨਾ ਲਾਵੇ, ਛੋਟੀਆਂ ਬੱਸੀਆਂ ਵਾਲਾ ਵੀਰ ਫੋਨ ਨਾ ਲਾਵੇ। ਹਾਂਜੀ ਵੀਰੇ, ਵੀਡੀਓ ਸਾਰੀ ਦੇਖ ਲਿਆ ਕਰੋ। ਵੀਡੀਓ ਵਿੱਚ ਤੁਹਾਨੂੰ ਕਦੋਂ ਗਾਈਆਂ ਵੇਚਣੀਆਂ, ਕੀ ਰੇਟ ਆ, ਕਿੱਥੇ ਆਪਣਾ ਐਡਰੈਸ ਆ, ਕਿੰਨੇ ਦੁੱਧ ਵਾਲੀਆਂ ਨੇ, ਕਿਹੜੀ ਤਰੀਕ ਨੂੰ ਮਾਲ ਵੇਚਣਾ, ਕਿੰਨਾ ਮਾਲ ਇਹਦੇ ਵਿੱਚ ਵੀਰੇ ਤੁਹਾਨੂੰ ਸਾਰਾ ਕੁਝ ਦੱਸਿਆ ਜਾਊਗਾ। ਵੈਰਾਈਟੀ ਦੇ ਵਿੱਚ ਵੀਰੇ ਜਿਵੇਂ H F, Jersey, Sahiwal, coffee cross, ਐਰਸਰ, ਗਰਲੈਂਡੋ ਆਦਿ ਹਰ ਤਰ੍ਹਾਂ ਦੀ ਨਸਲ ਹੈਗੀ ਆ ਵੀਰੇ। ਤੋਕੜ ਬੈੜ ਵਾਲਾ ਵੀਰ ਫੋਨ ਨਾ ਲਾਵੇ, ਛੋਟੀਆਂ ਬੱਸੀਆਂ ਵਾਲਾ ਵੀਰ ਫੋਨ ਨਾ ਲਾਵੇ। ਹਾਂਜੀ ਵੀਰੇ, ਨਗ ਕੱਲਾ ਕੱਲਾ ਕਰਕੇ ਵੇਚਾਂਗੇ। ਕੋਈ ਵੀਰ ਇੱਕ ਲੈ ਜੇ, ਦੋ ਲੈ ਜੇ, ਚਾਰ ਲੈ ਜੇ, ਜਿਹਦੇ ਵਿੱਚ ਵੀਰੇ ਪੰਤਾਲੀ ਨਗ ਹੁਣ ਹੋਣਗੇ। ਹਾਂਜੀ ਵੀਰ ਜੀ, ਆਪਣਾ ਐਡਰੈਸ ਨੋਟ ਕਰੋ। ਮੇਰਾ ਨਾਮ ਰਮਨਪ੍ਰੀਤ ਸਿੰਘ ਆ ਜੀ, ਪਿੰਡ Chhiniwal Kalan ਹੈਗਾ, ਵੱਡਾ ਸੀਨੀਵਾਲ। ਜਿਹੜਾ ਫਾਰਮ ਆ ਵੀਰੇ Chhiniwal Kalan ਤੋਂ ਡੇਢ ਕਿਲੋਮੀਟਰ ਚੱਲ ਕੇ ਕਲਾਲੇ ਵਾਲੀ ਸੜਕ ਤੇ ਵੀਰ ਜੀ ਆਪਣਾ ਫਾਰਮ ਆਉਂਦਾ। ਜ਼ਿਲ੍ਹਾ ਵੀਰੇ ਆਪਣਾ ਬਰਨਾਲਾ ਹੈਗਾ। ਕੰਟੈਕਟ ਨੰਬਰ ਵੀਰ ਜੀ ਨੋਟ ਕਰ ਲਓ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ। ਹਾਂਜੀ ਵੀਰੇ, ਆਪਣਾ WhatsApp ਵੀ ਇਸੇ ਨੰਬਰ ਤੇ ਚੱਲਦਾਗਾ। ਕੋਈ ਵੀ ਵੀਰ WhatsApp ਤੇ ਹੈਲੋ ਦਾ ਮੈਸੇਜ ਕਰੂਗਾ, ਜਿਹੜੀ ਸਾਡੀ ਲੋਕੇਸ਼ਨ ਆ ਉਹ ਵੀਰ ਨੂੰ ਆਟੋਮੈਟਿਕ ਚਲੀ ਜਾਊਗੀ। ਜਦੋਂ WhatsApp ਦੇ ਉੱਪਰ ਕੋਈ ਵੀ ਮੈਸੇਜ ਕਰੂਗਾ, ਉਹ ਤੇ ਟੱਚ ਕਰਕੇ ਆ ਜੇ ਵੀਰ ਨੂੰ ਉਹ ਸਿੱਧਾ ਫਾਰਮ ਤੇ ਲੈ ਕੇ ਆਊ, ਕਿਸੇ ਤੋਂ ਪੁੱਛਣ ਦੀ ਲੋੜ ਵੀ ਨਹੀਂ ਪੈਣੀਗੀ। ਜਿਹੜੀਆਂ ਵੀਰੇ ਆਪਾਂ ਗਾਈਆਂ ਵੇਚਣੀਆਂ ਨੇ, ਇਹਦੀ ਤਰੀਕ ਨੋਟ ਕਰੋ, ਗਿਆਰਾਂ ਤਰੀਕ ਤੀਜਾ ਮਹੀਨਾ ਦੋ ਹਜ਼ਾਰ ਪੱਚੀ, ਦਿਨ ਵੀਰੇ ਮੰਗਲਵਾਰ ਬਣਦਾਗਾ। ਗਿਆਰਾਂ ਤਰੀਕ ਤੀਜਾ ਮਹੀਨਾ ਦੋ ਹਜ਼ਾਰ ਪੱਚੀ ਬਾਈ ਜੀ, ਦਿਨ ਮੰਗਲਵਾਰ ਬਣਦਾ। ਉਹਦੇ ਪ੍ਰਮਾਤਮਾ ਦੀ ਕਿਰਪਾ ਸਦਕਾ ਸੁਬਾਹ ਵੀਰੇ ਆਪਾਂ ਸਵਾ ਅੱਠ ਵਜੇ ਸੌਦੇ ਚਲਾ ਦਿਆਂਗੇ ਇਹਨਾਂ ਕਰਮ ਵਾਲੀਆਂ ਦੇ। ਕੱਲਾ ਕੱਲਾ ਕਰਕੇ ਬਾਈ ਜੀ ਨਗ ਵੇਚਾਂਗੇ। ਤਕਰੀਬਨ ਦੁਪਹਿਰ ਦੇ ਦੋ ਵਜੇ ਤੱਕ ਬਾਈ ਜੀ ਆਪਣੇ ਸੌਦੇ ਚੱਲਣਗੇ। ਬਾਕੀ ਜਿਹੜੇ ਵੀਰਾਂ ਨੇ ਦੂਰੋਂ ਨੇੜੋਂ ਆਉਣਾ, ਉਹ ਇਹ ਨਾ ਸੋਚਣ ਵੀ ਪੰਤਾਲੀ ਨਗ ਆਪਾਂ ਲੇਟ ਚੱਲਾਂਗੇ। ਕੁਝ ਕੁ ਵੀਰ ਦੂਜੇ ਦਿਨ ਵੀ ਫੋਨ ਕਰਦੇ ਆ, ਵੀਰੇ ਕਾਇ ਬਚ ਗਈਆਂ। ਬਾਈ ਜੀ ਕੰਮ ਇਹ ਜ਼ਿਆਦੇ ਲੰਮਾ ਹੋਣ ਦੇ ਨਾਂ ਤੇ, ਬਾਕੀ ਇਹਨਾਂ ਕਰਮ ਵਾਲੀਆਂ ਦੀ ਬਾਈ ਜੀ ਕੁਆਲਿਟੀ ਹੋਣ ਦੇ ਨਾਂ ਤੇ, ਵੈਰਾਈਟੀ ਸਾਰੇ ਤਰ੍ਹਾਂ ਦੀ ਹੋਣ ਦੇ ਨਾਂ ਤੇ ਬਾਈ ਜੀ ਬਚਨ ਬੁੱਚਣ ਵਾਲਾ ਕੰਮ ਨਹੀਂ ਹੁੰਦਾ। ਕਿਉਂਕਿ ਵੀਰੇ ਜਦੋਂ ਆਪਾਂ ਅੱਠ ਵਜੇ ਸੌਦੇ ਚਲਾ ਦਿੰਦੇ ਆ, ਸਵਾ ਅੱਠ ਵਜੇ ਬਾਈ ਜੀ ਬਾਰਾਂ ਵਜੇ ਨੂੰ ਵੇਚ ਕੇ ਵਿਹਲੇ ਹੋ ਜਾਂਦੇ ਆ ਪਰਮਾਤਮਾ ਦੀ ਕਿਰਪਾ ਸਦਕਾ। ਬਾਕੀ ਵੀਰੇ ਜਿਹੜੇ ਪੰਤਾਲੀ ਨਗ ਹੋਣਗੇ, ਇਹਦੇ ਵਿੱਚ ਤੇਈ ਵੈੜਾਂ ਵੀਰੇ ਬਿਲਕੁਲ ਤਾਜ਼ੀਆਂ ਸੂਈਆਂ ਹੋਣਗੀਆਂ, ਜਿਨ੍ਹਾਂ ਦੇ ਵੀਰੇ ਬੱਚਿਆਂ ਦੇ ਨਾੜੂਏ ਬਿਲਕੁਲ ਗਿੱਲੇ ਹੋਣਗੇ। ਕੋਈ ਦੋ ਦਿਨ ਦੀ ਸੂਈ ਹੋਊ, ਕੋਈ ਚਾਰ ਦਿਨ ਦੀ, ਪੰਜ ਦਿਨ ਤੋਂ ਪਹਿਲਾਂ ਪਹਿਲਾਂ ਦਾ ਵੀਰੇ ਸੂਆ ਮਾਲ ਹੋਊਗਾ।
ਬਾਈ ਨਗ ਵੀਰੇ ਬੈੜਾਂ ਦੇ ਸੂਣ ਵਾਲੇ ਆ, ਉਹ ਵੀ ਹਫ਼ਤਿਓਂ ਦਸ ਦਿਨ ਤੋਂ ਪਹਿਲਾਂ ਪਹਿਲਾਂ ਵੀਰੇ ਮਾਲ ਸੂਣ ਵਾਲਾ ਹੋਊਗਾ। ਵੀਰੇ ਰੇਟ ਆਪਣਾ ਪੈਂਹਠ ਹਜ਼ਾਰ ਤੋਂ ਚੱਲ ਪੂਗਾ, ਇਦੂ ਥੱਲੇ ਵਾਲਾ ਵੀਰ ਕੋਈ ਵੀ ਨਾ ਆਵੇ, ਕਿਉਂਕਿ ਪੈਂਹਠ ਜਿਹੜਾ ਪੈਂਹਠ ਵਾਲੇ ਰੇਟ ਵੀ ਇਹ ਵੀ ਵੀਰੇ ਦੋ ਤਿੰਨ ਸੌ ਦੇ ਹੁੰਦੇ ਆ। ਬਾਕੀ ਸੱਤਰ ਹਜ਼ਾਰ ਤੋਂ ਵੀਰੇ ਤਕਰੀਬਨ ਚੱਲਦਾ, ਸੱਤਰ ਹਜ਼ਾਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਇਸ ਤਰ੍ਹਾਂ ਕਰਦਾ ਕਰਦਾ ਵੀਰੇ ਲੱਖ ਤੱਕ ਚਲਿਆ ਜਾਂਦਾਗਾ। ਕੋਈ ਦਸ ਕੁ ਸੌਦੇ ਬਾਈ ਜੀ ਲੱਖ ਤੋਂ ਬਾਹਰ ਵੀ ਹੁੰਦੇ ਆ, ਕੋਈ ਦਸ ਕੁ ਸੌਦੇ ਵੀਰੇ ਲੱਖ ਤੋਂ ਬਾਹਰ ਵੀ ਹੁੰਦੇ ਆ। ਬਾਕੀ ਜਿਹੜਾ ਵੀਰੇ ਦੁੱਧ ਦੀ ਇਹਨਾਂ ਦੀ ਕਪੈਸਿਟੀ ਹੁੰਦੀ ਆ ਪੈਂਹਠ ਹਜ਼ਾਰ ਤੋਂ ਲੈ ਕੇ ਲੱਖ ਤੱਕ, ਅਠਾਰਾਂ ਵੀਹ ਕਿਲੋ ਤੋਂ ਲੈ ਕੇ ਵੀਰੇ ਕੋਈ ਬੱਤੀ, ਤੇਤੀ, ਪੈਂਤੀ ਕਿਲੋ ਤੱਕ ਚਲੀ ਜਾਂਦੀ ਆ ਵੀਰੇ। ਜਿਹੜੇ ਵੀਰਾਂ ਨੇ ਅਠੱਤੀ ਕਿਲੋ, ਚਾਲੀ ਕਿਲੋ, ਪੰਤਾਲੀ ਕਿਲੋ ਇਸ ਤਰ੍ਹਾਂ ਦਾ ਦੁੱਧ ਚੋਣਾਗਾ, ਉਹਨੂੰ ਵੀਰ ਨੂੰ ਫਿਰ ਲੱਖ ਤੋਂ ਵੀਰੇ ਬਾਹਰ ਜਾਣਾ ਪਊਗਾ। ਜਿਵੇਂ ਇੱਕ ਲੱਖ ਦਸ, ਪੰਦਰਾਂ, ਵੀਹ, ਸਵਾ ਲੱਖ ਤੱਕ ਵੀਰੇ ਜਾਣਾ ਪੈ ਸਕਦਾ। ਜਿਵੇਂ ਆਹ ਦੇਖੋ ਬੱਸੀ, ਇਸ ਤਰ੍ਹਾਂ ਦੇ ਨਗੀਨੇ ਵੀਰੇ, ਇਹ ਫਿਰ ਪੈਂਤੀ ਕਿਲੋ ਤੋਂ ਪਲੱਸ ਵੀਰੇ ਮਾਲ ਅਠੱਤੀ ਕਿਲੋ, ਚਾਲੀ ਕਿਲੋ ਤੱਕ ਪਰੀਆਂ ਬਾਈ ਜੀ ਇਹ ਦੁੱਧ ਦਿੰਦੀਆਂ ਨੇ। ਬਾਕੀ ਵੀਰੇ ਕੋਈ ਇਹ ਨਹੀਂ ਗੱਲ ਵੀ ਪੰਜਾਹ ਕਿਲੋ ਵਾਲੀ ਬੈੜ ਨਹੀਂ ਮਿਲਦੀ। ਤੁਸੀਂ Chhiniwal Kalan Dairy Farm ਤੇ ਆ ਰਹੇ ਹੋ। ਆਹ ਦੇਖੋ ਵੀਰੇ ਦੋ ਦੰਦ ਬੱਚਾ, ਇਹ ਦੋ ਦੰਦ ਬੱਚਾ ਵੀ ਵੀਰੇ ਪਹਿਲੇ ਸੂਏ ਘੱਟੋ ਘੱਟ ਬਾਈ ਜੀ ਬੱਤੀ ਤੇਤੀ ਕਿਲੋ ਵਾਲਾ ਬੱਚਾ ਨਿਕਲਣਾ ਵੀਰੇ ਇਹ ਪਰਮਾਤਮਾ ਦੀ ਕਿਰਪਾ ਸਦਕਾ। ਤੁਸੀਂ ਵੀਰੇ ਪੰਜਾਹ ਕਿਲੋ ਦਾ ਸੁਪਨਾ ਦੇਖਦੇ ਹੋ, ਪੰਜਾਹ ਕਿਲੋ ਵਾਲੀ ਗਊ ਵੀਰੇ ਲੱਭ ਰਹੇ ਹੋ, ਤਾਂ ਤੁਸੀਂ ਲੱਭ ਲੱਭ ਕੇ ਬਾਈ ਜੀ ਹੰਭ ਚੁੱਕੇ ਹੋ। ਜੇ ਕਿਤੋਂ ਪੰਜਾਹ ਕਿਲੋ ਵਾਲੀ ਮਿਲਦੀ ਆ ਤਾਂ ਤੁਹਾਡੀਆਂ ਬਾਈ ਜੀ ਰੇਟ ਦੇ ਵਿੱਚ ਸਾਲਾਂ ਚਕਾਉਂਦੇ ਆ, ਤਾਂ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਵੀਰੇ। ਤੁਸੀਂ ਗੱਡੀ ਚੱਕੋ, ਸਿੱਧਾ Chhiniwal Kalan Dairy Farm ਤੇ ਆਓ ਆਓ। ਪਰ ਵੀਰੇ ਗਿਆਰਾਂ ਤਰੀਕ ਨੂੰ ਲਾਟ ਵਾਲੇ ਦਿਨ ਜੇ ਤੁਸੀਂ ਪੰਜਾਹ ਕਿਲੋ ਦਾ ਸੁਪਨਾ ਵੀਰੇ ਪੂਰਾ ਕਰਨਾ ਤਾਂ ਲੋਕਾਂ ਵਾਂਗੂ ਵੀਰੇ ਤੁਹਾਨੂੰ ਦੋ ਲੱਖ ਢਾਈ ਲੱਖ ਲਾਉਣ ਦੀ ਲੋੜ ਨਹੀਂ, ਤੁਹਾਨੂੰ ਗੁੰਮਰਾਹ ਨਹੀਂ ਵੀਰੇ ਕਰਿਆ ਜਾਊਗਾ। ਉਹ ਵੀ ਤੁਹਾਡਾ ਵੀਰੇ ਇੱਕ ਲੱਖ ਚਾਲੀ ਪੰਤਾਲੀ ਡੇਢ ਲੱਖ ਤੋਂ ਥੱਲੇ ਥੱਲੇ ਬਾਈ ਜੀ ਪੰਜਾਹ ਕਿਲੋ ਵਾਲਾ ਸੁਪਨਾ ਪੂਰਾ ਕਰਕੇ ਦੇਵਾਂਗੇ। ਕਿਉਂਕਿ ਬਾਈ ਜੀ ਜਿਹੜੇ ਬੰਦਿਆਂ ਨੇ ਪੰਜਾਹ ਪੰਜਾਹ ਹਜ਼ਾਰ ਨਫਾ ਗਾਈਆਂ ਦੇ ਵਿੱਚ ਕਮਾਉਣਾ ਹੁੰਦਾਗਾ, ਉਹ ਫਿਰ ਵੀਰੇ ਤੁਹਾਨੂੰ ਪੰਤਾਲੀ ਕਿਲੋ ਪੰਜਾਹ ਕਿਲੋ ਦੁੱਧ ਦੇ ਝਾਂਸੇ ਦੇ ਵਿੱਚ ਲਿਆ ਕੇ ਵੀਰੇ ਗੱਡੀ ਦੇ ਮੁੱਲ ਦੇ, ਟਰੈਕਟਰ ਦੇ ਮੁੱਲ ਦੇ ਵੀਰੇ ਤਾਥੋਂ ਪੈਸਿਆਂ ਦੀ ਡਿਮਾਂਡ ਕਰਦੇ ਆ। ਕੀ ਗੱਲ ਬਾਈ ਜੀ ਪੰਜਾਬ ਦੇ ਵਿੱਚ ਗਾਈਆਂ ਸੂਣੋਂ ਹਟ ਗਈਆਂ? ਕਿਉਂਕਿ ਵੀਰੇ ਸਾਡੇ ਕੰਪੀਟੀਸ਼ਨ ਚੱਲਦੇ ਆ, ਮੈਨੂੰ ਫੋਨ ਵੀ ਆਉਂਦੇ ਆ ਕਾਫੀ ਮਾਤਰਾ ਦੇ ਵਿੱਚ।
ਵੀ ਤੂੰ ਆਪਦਾ ਵਪਾਰ ਕਰ, ਕਰੀ ਚੱਲ, ਕਿਉਂਕਿ ਵੀਰੇ ਜੱਟ ਦਾ ਪੁੱਤ ਹੋਣ ਦੇ ਨਾਤੇ ਪਰਮਾਤਮਾ ਦੀ ਵੀਰੇ ਸਤਰ ਸਾਇਆ ਗਈ, ਵੀਰਾਂ ਦਾ ਇੰਨਾ ਪਿਆਰ ਮਿਲਿਆਗਾ, ਪਰਮਾਤਮਾ ਦੀ ਕਿਰਪਾ ਗਈ। ਕਿਉਂਕਿ ਬਾਈ ਜੀ ਆਪਾਂ ਨੂੰ ਸੌ ਦੇ ਨੋਟ ਦੀ ਕਦਰ ਦਾ ਪਤਾ ਹੈਗਾ, ਅਸੀਂ ਕਿਸੇ ਵੀਰ ਦੀ ਜੇਬ ਤੇ ਡਾਕਾ ਵੀਰੇ ਨਹੀਂ ਵੱਜਣ ਦੇਣਾਗਾ। ਜਿਹੜੇ ਵੀਰ ਆਪਣੇ ਨਾਲ ਜੁੜੇ ਵੇ ਆ, ਤੁਸੀਂ ਵੀਰੇ ਆਪਣੇ ਫਾਰਮ ਤੇ ਆਉਣਾਗਾ। ਤੁਸੀਂ ਵੀਰੇ ਦੋਨੇ ਪਾਸੇ ਦੂਰ ਦੂਰ ਤੱਕ ਖੜੀਆਂ ਗੱਡੀਆਂ, ਮੋਟਰਸਾਈਕਲ ਤੁਹਾਨੂੰ ਵੀਰੇ ਕਾਫੀ ਵੱਡੀ ਮਾਤਰਾ ਦੇ ਵਿੱਚ ਮਿਲ ਜਾਣਗੇ। ਮੇਰੇ ਪੰਜਾਬ ਦੇ ਹਰ ਕੋਨੇ-ਕੋਨੇ ਤੋਂ ਵੀਰੇ ਤੁਹਾਨੂੰ ਵੀਰ ਆਇਆ ਮਿਲੂਗਾ, ਕਿਉਂਕਿ ਬਾਈ ਜੀ ਇਕੱਠ ਉੱਥੇ ਹੁੰਦਾ, ਮੇਲੇ ਉੱਥੇ ਲੱਗਿਆ ਕਰਦੇ ਆ ਵੀਰੇ ਜਿੱਥੇ ਕੋਈ ਗੱਲਬਾਤ ਹੁੰਦੀ ਆ। ਬਾਕੀ ਵੀਰੇ ਕੱਲਾ ਇਕੱਠ ਨਹੀਂ, ਇਹ ਸਾਰੇ ਵੀਰ ਵੀਰੇ ਖਰੀਦਣ ਵਾਲੇ ਆ, ਪੁਰਾਣੇ ਵੀਰ ਜੁੜੇ ਵੇ ਆਪਣੇ ਨਾਲ, ਕਾਫੀ ਲੰਮੇ ਸਮੇਂ ਤੋਂ ਜੁੜੇ ਵੇ ਆ। ਤੁਸੀਂ ਨਵੇਂ ਵੀਰ ਹੋ, ਘਬਰਾਉਣ ਦੀ ਲੋੜ ਨਹੀਂ ਵੀਰੇ। ਗਊ ਖਰੀਦਣੀ ਆ ਤਾਂ ਇੱਕ ਵਾਰ Chhiniwal Kalan Dairy Farm ਤੇ ਬਾਈ ਜੀ ਗੇੜਾ ਲਾਜ਼ਮੀ ਮਾਰ ਜਿਓ, ਫੇਰ ਜਿੱਥੋਂ ਮਰਜ਼ੀ ਗਊ ਖਰੀਦ ਲਿਓ। ਤੇ ਬਾਕੀ ਵੀਰੇ ਗਊਆਂ ਦੀ ਜਿਹੜੀ ਗਿਣਤੀ ਆ, ਇਹ ਵੀ ਕਾਫੀ ਵੱਡੀ ਮਾਤਰਾ ਦੇ ਵਿੱਚ ਵੀਰੇ ਚਲੀ ਜਾਂਦੀ ਆ। ਇਹ ਇੱਕ ਆਪਾਂ ਪੰਤਾਲੀ ਪੰਜਾਹ ਨਗਦ ਆ ਬਾਈ ਜੀ, ਇੱਕ ਆਪਾਂ ਅੰਦਾਜ਼ਾ ਹੂੰ ਆਪਾਂ ਕਰ ਦੇਣੇ ਆ। ਆਹ ਗਊ ਜਿਵੇਂ ਤੁਸੀਂ ਦੇਖ ਸਕਦੇ ਹੋ ਵੀਰੇ, ਚੰਗੀ ਗਰਮੀਆਂ ਦਾ ਵੀਰੇ ਤੋਹਫੇ। ਬਾਕੀ ਵੀਰੇ ਸਮੇਂ ਦੇ ਅਨੁਸਾਰ ਸਿਰ ਆਪਣੇ ਕੋਲੇ ਗਊਆਂ ਚੱਲਦੀਆਂ ਨੇ, ਪਰ ਤੁਸੀਂ ਵੀਰੇ ਆਪਣੇ ਫਾਰਮ ਤੇ ਆਉਣਾ ਹੈਗਾ। ਇੱਕ ਵਾਰ ਵੀਰੇ ਹੱਥ ਬੰਨ੍ਹ ਕੇ ਬੇਨਤੀ ਲਾਜ਼ਮੀ ਕਰੂੰਗਾ ਬਾਈ ਜੀ, ਤੁਸੀਂ ਬਾਹਰੋਂ ਆਪਦੇ ਰੇਟ ਵੀਰੇ ਲਾਜ਼ਮੀ ਦੇਖ ਕੇ ਆਉਣੇ ਆ। ਜਦੋਂ ਵੀਰੇ ਤੁਹਾਡੇ ਬਾਹਰੋਂ ਰੇਟ ਦੇਖੇ ਹੋਣਗੇ, ਅਸੀਂ ਬਾਈ ਜੀ ਪੂਰੇ ਮਾਣ ਨਾਲ ਕਹਿ ਸਕਦੇ ਆ, ਪੂਰੇ ਵੀਰੇ ਦਾਅਵੇ ਨਾਲ, ਪੂਰੇ ਵਿਸ਼ਵਾਸ ਨਾਲ ਵੀਰ ਜੀ ਕਹਿ ਸਕਦੇ ਆ, ਸਾਨੂੰ ਆਪਦੇ ਰੇਟਾਂ ਦੇ ਉੱਤੇ ਵੀਰੇ ਮਾਣ ਆ। ਤੁਸੀਂ ਵੀਰੇ ਜਦੋਂ ਬਾਹਰੋਂ ਰੇਟ ਦੇਖ ਕੇ ਆਪਣੇ ਲਾਟ ਵਾਲੇ ਦਿਨ ਆਪਣੇ ਫਾਰਮ ਦੇ ਵੀਰੇ ਗੇਟੋਂ ਅੰਦਰ ਹੋਵੋਗੇ, ਤੁਹਾਡੀ ਵੀਰੇ ਗਾਈਆਂ ਤੇ ਜਦੋਂ ਨਜ਼ਰ ਪਈ ਨਾ ਵੀਰ ਜੀ, ਤੁਸੀਂ ਕੱਲੀ ਕੱਲੀ ਗਊ ਤੇ ਵੀਰੇ ਪੰਜ ਪੰਜ ਮਿੰਟ ਖੜ ਕੇ ਦੇਖੋਗੇ। ਜਦੋਂ ਵੀਰੇ ਤੁਹਾਨੂੰ ਗਊਆਂ ਦੇ ਰੇਟ ਕਰਤੇ, ਤੁਸੀਂ ਵੀਰੇ ਦਸ ਤੋਂ ਪੰਦਰਾਂ ਮਿੰਟ ਦੇ ਵਿੱਚ ਵਿੱਚ ਗਊ ਖਰੀਦੋਗੇ, ਲਾਜ਼ਮੀ ਖਰੀਦੋਗੇ। ਸਿਆਣਿਆਂ ਦੀ ਕਹਾਵਤ ਆ ਬਾਈ ਜੀ, ਭਾਅ ਸਿਰ ਤਾਂ ਪਾਥੀਆਂ ਵਿਕ ਜਾਂਦੀਆਂ, ਬੇਭਾ ਵੀਰੇ ਸਿਆਉਣਾ ਨਹੀਂ ਵਿਕਦਾਗਾ। ਜਿਹੜਾ ਜਾਇਜ਼ ਰੇਟ ਆ ਵੀਰੇ, ਜਿਵੇਂ ਆਹ ਦੇਖ ਸਕਦੇ ਹੋ ਬੱਸੀ ਦੋ ਦੰਦ, ਕਿਉਂਕਿ ਵੀਰੇ ਵੀਡੀਓ ਦੇ ਵਿੱਚ ਤਾਂ ਇੱਕ ਸੁਨੇਹਾ ਦੇਣ ਵਾਲੀ ਗੱਲ ਹੁੰਦੀ ਆ, ਕੋਈ ਦਸ ਮਿੰਟਾਂ ਦੇ ਵਿੱਚ ਵੀਰੇ ਇੰਨੀਆਂ ਗਊਆਂ ਨਹੀਂ ਦਿਖਾਈਆਂ ਜਾਂਦੀਆਂ ਗੀਆਂ, ਕਿਉਂਕਿ ਵੀਰੇ ਸਿਆਣਿਆਂ ਦੀ ਕਹਾਵਤ ਆ ਵੀ ਇੱਕ ਤੋਂ ਇੱਕੀ ਕਰ ਲੋ, ਜੇ ਲੰਮਾ ਸਮਾਂ ਚੱਲਣਾ ਬਾਈ ਜੀ ਗਾਹਕ ਬਣਾ ਕੇ ਭੇਜੋ, ਫੇਰ ਵੀਰੇ ਕੰਮ ਕਰਨ ਦਾ ਫਾਇਦਾ। ਜੇ ਹਰ ਵਾਰੀ ਵੀਰੇ ਆਪਾਂ ਨਵਾਂ ਗਾਹਕ ਭਾਲਾਂਗੇ, ਉਹ ਵੀਰੇ ਫਿੱਟ ਲਾਹਨਤ ਹੁੰਦੀ ਆ, ਉਹ ਕੰਮ ਕਰਨ ਦੇ ਲਾਇਕ ਨਹੀਂ ਹੁੰਦਾਗਾ, ਉਹ ਫਿਰ ਬੰਦੇ ਨੂੰ ਕੰਮ ਕਰਨਾ ਛੱਡਣਾ ਚਾਹੀਦਾਗਾ। ਜਦੋਂ ਵੀਰੇ ਆਪਣੇ ਫਾਰਮ ਤੇ ਦਸ ਗਾਹਕ ਆ ਗਏ, ਜੇ ਦਸਾਂ ਦੇ ਵਿੱਚੋਂ ਦੋ ਮੁੜ ਗਏ ਤਾਂ ਕੋਈ ਗੱਲ ਨਹੀਂ, ਜੇ ਦਸਾਂ ਚੋਂ ਵੀਰੇ ਪੰਜ ਮੁੜਦੇ ਆ ਨਾ, ਉੱਥੇ ਫਿਰ ਬੰਦੇ ਨੂੰ ਆਪਦੇ ਅੰਦਰ ਝਾਤ ਮਾਰ ਲੈਣੀ ਚਾਹੀਦੀ ਆ ਵੀ ਮੇਰੇ ਵਿੱਚ ਹੁਣ ਕੋਈ ਕਮੀ ਆ, ਵੀ ਦਸਾਂ ਚੋਂ ਪੰਜ ਮੁੜਨ ਲੱਗ ਗਏ। ਜਦੋਂ ਵੀਰੇ ਤੁਸੀਂ ਆਪਣੇ ਫਾਰਮ ਤੇ ਆਵੋਗੇ, ਤੁਹਾਨੂੰ ਵੀਰੇ ਇੱਥੇ ਪਤਾ ਲੱਗੂ, ਜੇ ਦਸ ਗਾਹਕ ਅੰਦਰ ਐਂਟਰ ਹੋ ਗਏ, ਦਸਾਂ ਚੋਂ ਵੀਰੇ ਇੱਕ ਗਾਹਕ ਮੁੜੂਗਾ। ਮੁੜੂ ਮੇਰਾ ਉਹ ਵੀਰ ਜਿਹੜਾ ਨਹੀਂ ਰੇਟ ਦੇਖ ਕੇ ਆਇਆ, ਜਿਹੜਾ ਵੀਰ ਥੋੜਾ ਜਿਹਾ ਕਿਤੇ ਤੇ ਅਣਜਾਣ, ਉਹਨੂੰ ਰੇਟ ਦਾ ਨਹੀਂ ਪਤਾ, ਤਾਂ ਉਹ ਵੀਰੇ ਦੂਸਰੀ ਵਾਰ ਲਾਜ਼ਮੀ ਆ ਜਾਂਦਾ। ਤੁਸੀਂ ਵੀਰੇ ਰੇਟ ਲਾਜ਼ਮੀ ਦੇਖ ਕੇ ਆਉਣਾ। ਫਰਕ ਵੀਰੇ ਉਹ ਇਸ ਕਰਕੇ ਹੁੰਦਾਗਾ ਕਿਉਂਕਿ ਬਾਈ ਜੀ ਆਪਾਂ ਜ਼ਿਆਦਾ ਲੰਮਾ ਸਮਾਂ ਕੰਮ ਕਰਦਿਆਂ ਨੂੰ ਹੋ ਗਿਆ। ਇੱਕ ਤਾਂ ਵੀਰੇ ਮਾਲ ਕਾਫੀ ਵੱਡੀ ਮਾਤਰਾ 'ਚ ਖਰੀਦਦੇ ਆ, ਜਾਣ ਪਛਾਣ ਬਹੁਤ ਵੱਡੀ ਆ, ਤੇ ਇੱਕ ਵੀਰੇ ਜਿਨ੍ਹਾਂ ਤੇ ਜ਼ਿਆਦਾ ਸੁਰਖੀ ਪਾਊਡਰ ਨਹੀਂ ਕਰਦੇ, ਕਸਾਈ ਨਾਲ ਲੈਂਦੇ ਆ ਮਾਲ, ਖਰਚਾ ਘੱਟ ਪੈਂਦਾਗਾ। ਬਾਕੀ ਵੀਰੇ ਫਿਰ ਨਫਾ ਜ਼ਿਆਦਾ ਵੇਚਣ ਦੇ ਨਾਲ ਹਜ਼ਾਰ ਪੰਦਰਾਂ ਸੌ ਹੋ ਜਾਂਦਾ, ਇਸ ਕਰਕੇ ਵੀਰੇ ਤੁਹਾਨੂੰ ਨਗ ਭਾਅ ਦੇ ਵਿੱਚ ਮਿਲ ਜਾਂਦਾ। ਤੁਹਾਡਾ ਵੀਰੇ ਕ੍ਰੈਡਿਟ ਕਾਰਡ ਬਣਿਆ ਵਾ, ਤੁਹਾਡੀ ਉਹ ਤੇ ਵੀ ਪੇਮੈਂਟ ਚੱਕੀ ਜਾਊ, ਚਾਹੇ ਪੰਜ ਲੱਖ ਦਾ ਕਾਰਡ ਆ, ਉਹ ਤੇ ਵੀਰੇ ਤੁਹਾਡੀਆਂ ਕਿਸ਼ਤਾਂ ਵੀ ਬਣ ਜਾਣਗੀਆਂ, ਪਰ ਤੁਹਾਡਾ ਕ੍ਰੈਡਿਟ ਕਾਰਡ ਬਣਿਆ ਹੋਣਾ ਜ਼ਰੂਰੀ ਚਾਹੀਦਾ। ਬਾਕੀ ਵੀਰ ਜੀ ਤੁਹਾਨੂੰ ਮੇਨ ਗੱਲ ਦੱਸਦਾ, ਟਰਾਂਸਪੋਰਟ ਦੀ ਸੁਵਿਧਾ ਸਾਰੀ ਹੈਗੀ ਆ। ਪੰਜਾਬ ਪੰਜਾਬ ਦਾ ਛੋਟੇ ਹਾਥੀ ਦਾ ਵੀਰੇ ਤੇਰਾਂ ਰੁਪਏ ਕਿਲੋਮੀਟਰ ਆ, ਉੱਪਰ ਸੱਤ ਪਈ ਹੂ, ਥੱਲੇ ਗੱਦਾ ਲੱਗਿਆ ਹੋਊਗਾ। ਕਿਸੇ ਵੀਰ ਨੇ ਦੂਰੋਂ ਆਉਣਾ, ਉਹ ਇੱਕ ਦੂਜੇ ਵੀਰ ਨਾਲ ਸਾਂਝੀ ਪੈ ਜਾਂਦੀ ਆ, ਮਹਿੰਗੀ ਨਹੀਂ ਪੈਣ ਦਿੰਦੇ। ਬਲੈਰੋ ਦਾ ਵੀਰੇ ਪੰਦਰਾਂ ਰੁਪਏ ਆ, ਜਿਹੜਾ ਅਦਰ ਸਟੇਟ ਦਾਗਾ ਉਹ ਦੋ ਰੁਪਏ ਇਦੋਂ ਮਹਿੰਗਾ ਹੁੰਦਾ, ਜਿਵੇਂ ਹਰਿਆਣਾ, ਰਾਜਸਥਾਨ ਜਾਂ ਹਿਮਾਚਲ ਲਾ ਲਓ। ਗੱਡੀ ਦੇ ਵਿੱਚ ਵੀ ਵੀਰੇ ਆਪਾਂ ਜੇ ਦੇਣਦਾਰ ਹੋਵਾਂਗੇ, ਜੇ ਰੇਟ ਮਹਿੰਗਾ ਲਾਵਾਂਗੇ। ਇੱਕ ਵਾਰ ਦੁਬਾਰੇ ਵੀਰੇ ਨੌਂ ਤਰੀਕ ਨੂੰ ਸ਼ਾਮੀ ਫੇਰ ਵੀਡੀਓ ਪਾਵਾਂਗੇ, ਜਿਹਦੇ ਵਿੱਚ ਬਾਈ ਜੀ ਕੱਲਾ ਕੱਲਾ ਨਗ ਤੋੜ ਕੇ ਦਿਖਾਵਾਂਗੇ, ਨਾਲੇ ਰੇਟ ਬਾਰੇ ਦੱਸਾਂਗੇ। ਜਿਹੜੇ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਆ, ਉਹਨਾਂ ਨੂੰ ਮਾਣ ਨਾਲ ਕਹਿੰਦੇ ਆ ਵੀਰੇ, ਜਿਹੇ ਜਿਹਾ ਇੱਕ ਗਾਣਾ ਗਾਇਕ ਨੇ ਕੱਢਤਾ, ਜਿਹੇ ਜੀ ਆਪਾਂ ਵੀਰੇ ਵੀਡੀਓ ਪਾਤੀ, ਜ਼ੋਰ ਬਹੁਤ ਲੱਗ ਜਾਂਦਾ। ਆਪਣੇ YouTube channel ਨੂੰ ਵੀਰ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਦਬਾ ਦਿਓ, ਜੋ ਆਉਣ ਵਾਲੀ ਵੀਡੀਓ ਦਾ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਜੇ। ਮਗਰੋਂ ਪਿੱਛੋਂ ਕੋਈ ਵੀਰ ਨਾ ਆਵੇ। ਮੰਗਲਵਾਰ ਨੂੰ ਵੀਰੇ ਪੰਤਾਲੀ ਨਗ ਹੋਣਗੇ। ਸਵੇਰ ਬਾਈ ਜੀ ਅੱਠ ਵਜੇ ਸੌਦੇ ਚਾਲੂ ਕਰਾਂਗੇ, ਕੱਲਾ ਕੱਲਾ ਕਰਕੇ ਵੀਰੇ ਨਗ ਵੇਚਾਂਗੇ, ਬੋਲੀ ਕਿਸੇ ਕਿਸਮ ਦੀ ਨਹੀਂ ਹੋਊਗੀ। ਐਂਡ ਤੇ ਇੱਕ ਗੱਲ ਲਾਜ਼ਮੀ ਕਹਿਣਾ, ਕਿਤੋਂ ਵੀ ਚੀਜ਼ ਖਰੀਦਣੀ ਆ ਵੀਰੇ, ਸਾਲ ਹੀ ਚੀਜ਼ ਆ, ਦੇਖ ਕੇ ਨਿਰਖ ਪਰਖ ਨਾਲ ਖਰੀਦੋ, ਬਾਅਦ ਚੋਂ ਲਾਂਭਾ ਕੋਈ ਨਹੀਂ ਹੁੰਦਾ। ਸਤਿ ਸ੍ਰੀ।